ਹੈਂ, ਆ ਪਹਿਲੀ ਵਾਰੀ ਵੇਖਿਆ ਲਾੜਾ ਆਪਣੇ ਵਿਆਹ ਵਿੱਚ ਆਪ ਹੀ ਨੱਚੀ ਜਾਣ ਡਿਆ। ਓਹੋ, ਓਏ ਤੇ ਮੇਰਾ ਯਾਰ ਘੁੱਲਾ ਘੁੱਲਿਆ।
ਓਏ ਪਰੇ ਪਰੇ ਸਿਰੇ ਲਾਇਣ।
ਉਹ ਗੱਲ ਸੁਣ ਘੁੱਲਿਆ,
ਹਾਂਜੀ।
ਉਹ ਤੂੰ ਸੋਹਣਾ ਬੜਾ ਲੱਗਦਾ, ਤੂੰ ਸੋਹਣਾ ਬੜਾ ਲੱਗਦਾ।
ਹੈ? ਇੱਕ ਵਾਰੀ ਫੇਰ ਕਹੋ।
ਘੁੱਲਿਆ, ਉਹ ਤੂੰ ਸੋਹਣਾ ਬੜਾ ਲੱਗਦਾ।
ਕਹੀ ਜਾ।
ਗੱਲ ਸੁਣ ਘੁੱਲਿਆ, ਉਹ ਯਾਰ ਤੂੰ ਮੇਰਾ ਯਾਰ ਆ, ਕਦੀ ਮਿਲਿਆ ਨਹੀਂ ਤੂੰ।
ਹਾਂ। ਹਾਂ,
ਉਹ ਗੱਲ ਸੁਣ, ਅੱਛਾ ਮਿਲਣ ਆ ਗਿਆ।
ਮਿਲਣ ਤੇ ਆ ਗਿਆ ਤੈਨੂੰ ਮੈਂ। ਹਾਂ,
ਗੱਲ ਸੁਣ ਘੁੱਲਿਆ, ਕੱਲਾ ਤੁਰਿਆ ਫਿਰਦਾ, ਬਰਾਤੀ ਕਿੱਥੇ ਆ?
ਕੀ ਕਿਹਾ ਈ?
ਮੈਂ ਕਿਹਾ ਕੱਲਾ ਤੁਰਿਆ ਫਿਰਦਾ, ਬਰਾਤੀ ਕਿੱਥੇ ਆ?
ਬਰਾਤੀ ਆਓ ਤਾਂ ਸਾਹਮਣੇ ਬੈਠੇ।
ਉਹ ਗੱਲ ਸੁਣ ਘੁੱਲਿਆ, ਉਹ ਮੈਂ ਤੇਰਾ ਬਚਪਨ ਦਾ ਯਾਰ ਤੇ ਤੂੰ ਮੈਨੂੰ ਸੱਦਿਆ ਨਹੀਂ।
ਹਾਂ ਹਾਂ, ਇਹਨਾਂ ਨੂੰ ਕਿਹੜਾ ਸੱਦਿਆ, ਆਪੇ ਆਏ ਨੇ। ਇਹ ਵੀ ਆਪੇ ਆਏ, ਮੈਂ ਵੀ ਆਪੇ ਆਇਆ, ਤੂੰ ਵੀ ਆਪੇ ਆ ਜਾ।
ਅੱਛਾ ਠੀਕ ਹੈ, ਮੈਂ ਆਪੇ ਤੇ ਆ ਜਾਊਂਗਾ, ਪਰ ਇਹ ਦੱਸ ਵੀ ਆਪਾਂ ਢੁਕਣਾ ਕਿੱਥੇ?
ਹਾਂ, ਆਪਾਂ ਨਹੀਂ ਓਏ, ਮੈਂ ਇਕੱਲੇ ਹੀ।
ਅੱਛਾ ਅੱਛਾ ਠੀਕ ਹੈ, ਇਹ ਦੱਸ ਤੂੰ ਢੁਕਣਾ ਕਿੱਥੇ ਆ?
ਤੈਨੂੰ ਨਹੀਂ ਪਤਾ?
ਨਾ।
ਕੁੜੀ ਵਾਲਿਆਂ ਦੇ ਘਰ ਹੋਰ ਕਿੱਥੇ?
ਓਏ ਹੋਏ ਹੋਏ ਹੋਏ, ਓਏ ਤੇ ਸਾਰਿਆਂ ਨੂੰ ਪਤਾ ਵੀ ਕੁੜੀ ਵਾਲਿਆਂ ਦੇ ਘਰ ਹੀ ਢੁੱਕੀਦਾ ਵਾ, ਕੁੜੀ ਵਾਲਿਆਂ ਦੇ ਘਰ ਹੈ ਕਿੱਥੇ ਆ?
ਹਾਂ, ਇਹੋ ਤਾਂ ਮੈਂ ਲੱਭਦਾ ਪਿਆ ਵਾਂ।
ਤੇ ਫਿਰ ਆਹ ਕੀ ਡਰਾਮਾ ਜਿਹਾ?
ਇਹ ਡਰਾਮਾ ਥੋੜਾ, ਇਹ ਤਾਂ ਰਿਹਰਸਲ ਏ, ਵਿਆਹ ਦੀ ਰਿਹਰਸਲ।
ਹਾਂ ਇਹ ਕੀ ਆ? ਉਹ ਮੈਂ ਫਿਲਮਾਂ ਦੀ ਰਿਹਰਸਲ ਵੇਖੀ, ਡਰਾਮਿਆਂ ਦੀ ਰਿਹਰਸਲ ਵੇਖੀ, ਆ ਵਿਆਹ ਦੀ ਮੈਂ ਪਹਿਲੀ ਰਿਹਰਸਲ ਵੇਖਣ ਦਿਆ।
ਹਾਂ, ਉਹ ਪਤਾ ਕਿਉਂ ਡਰਾਮੇ ਦੀ ਰਿਹਰਸਲ ਕਿਉਂ ਹੁੰਦੀ ਹੈ?
ਕਿਉਂ ਹੁੰਦੀ ਆ?
ਤੂੰ ਦੱਸ।
ਜਾਂ ਤੂੰ ਆਪੇ ਦੱਸ ਦੇ ਕਿ।
ਉਹ ਪਤਾ ਕਿਉਂ ਹੁੰਦੀ ਹੈ?
ਹਾਂ
ਬੰਦਾ ਕੈਮਰੇ ਸਾਹਮਣੇ ਜਾਵੇ, ਰੀਟੇਕ ਨਾ ਹੋਵੇ। ਮੈਂ ਕਿਹਾ ਵਿਆਹ ਦੀ ਰਿਹਰਸਲ ਕਰ ਲਓ, ਇੱਕ ਵਾਰੀ ਸਹੀ ਹੋ ਜਾਏ, ਬਾਰ ਬਾਰ ਨਾ ਕਰਾਉਣਾ ਪਵੇ।
ਅੱਛਾ, ਉਹ ਗੱਲ ਸੁਣ ਘੁੱਲਿਆ, ਵਿਆਹ ਕਰਾਉਣ ਵਾਸਤੇ ਬੰਦੇ ਦਾ ਕਾਰੋਬਾਰ ਹੋਣਾ ਚਾਹੀਦਾ।
ਹਾਂ, ਆਹੋ।
ਤੇਰਾ ਕੋਈ ਕਾਰੋਬਾਰ ਹੈਗਾ?
ਹੈਗਾ, ਮੈਂ ਘਰੋਂ ਬਾਹਰ ਹਾਂ।
ਇਹ ਕੀ ਹੈਗਾ? ਉਹ ਘੁੱਲਿਆ, ਇਹ ਨਹੀਂ ਮੇਰਾ ਕਹਿਣ ਦਾ ਮਤਲਬ ਤੇਰਾ ਕੋਈ ਕੰਮ ਕਾਰ ਹੈਗਾ?
ਉਹ ਮੈਂ ਸੋਚਿਆ ਵਿਆਹ ਤੋਂ ਬਾਅਦ ਨਾ ਮੈਂ ਵੈਨ ਪਾਵਾਂਗਾ।
ਠੀਕ ਆ, ਵਿਆਹ ਦੇ ਬਾਅਦ ਮੈਂ ਵੈਨ ਪਾਉਂਗਾ, ਲੋਕੀ ਰੋਂਦੇ ਤੂੰ ਵੈਨ ਪਾਈ ਜਾਂਦਾ।
ਸਿਰੇ ਲਾ ਰੋਣ ਦੀ ਗੱਲ ਨਾ ਕਰ, ਮੈਂ ਮਰੂਤੀ ਵੈਨ ਦੀ ਗੱਲ ਵੈਨ ਲਵਾਂਗਾ।
ਬੰਦ ਕਰ ਬੰਦ, ਮਰੂਤੀ ਵੈਨ ਨਾ ਲਵੀਂ, ਮਰੂਤੀ ਕਾਰ ਲੈ ਲਾ।
ਕਿਉਂ? ਉਹ ਨਹੀਂ, ਵੈਨ ਲੈਣੀ ਹੈ, ਨਾਲੇ ਬੱਚੇ ਪਾਵਾਂਗਾ, ਨਾਲੇ ਵਹੁਟੀ ਪਾਵਾਂਗਾ, ਨਾਲੇ ਕਿਰਾਏ ਤੇ ਚੜਾਵਾਂਗਾ, ਨਾਲੇ ਪੁੰਨ ਤੇ ਨਾਲੇ ਫਲੀਆਂ।
ਉਹ ਘੁੱਲਿਆ, ਵੈਨ ਨਾ ਲੈ, ਮਰੂਤੀ ਕਾਰ ਲਾ।
ਉਹ ਵੈਨ ਨੂੰ ਕੀ ਖਤਰਾ?
ਵੈਨ ਨੂੰ ਖਤਰਾ ਇਹ ਆ, ਰੱਬ ਨਾ ਕਰੇ ਜੇ ਕਿਤੇ ਵੈਨ ਦਾ ਹੋ ਜੇ ਐਕਸੀਡੈਂਟ ਤੇ ਡਰਾਈਵਰ ਤੇ ਉੱਥੇ ਹੀ ਮਾਰਿਆ ਜਾਂਦਾ ਈ।
ਹਾਂ, ਆਹੋ ਆਹੋ, ਤੇ ਬੇਵਕੂਫ ਡਰਾਈਵਰ ਤੇ ਮੈਂ ਰੱਖਣਾ ਹੀ ਨਹੀਂ, ਵੈਨ ਤੇ ਮੈਂ ਆਪ ਚਲਾਇਆ ਕਰਨੀ।
ਉਹ ਬੇਵਕੂਫਾ, ਤੂੰ ਵੀ ਤਾਂ ਡਰਾਈਵਰ ਹੀ ਹੋਇਆ।
ਨਹੀਂ, ਮੈਂ ਮਾਲਕ ਹੋਇਆ ਵੇ, ਡਰਾਈਵਰ ਥੋੜਾ।
ਗੱਲ ਸੁਣ ਘੁੱਲਿਆ, ਭਾਵੇਂ ਹੋਵੇ ਕੋਈ ਮਾਲਕ ਤੇ ਭਾਵੇਂ ਹੋਵੇ ਡਰਾਈਵਰ, ਜਿਹੜਾ ਉਹਨੂੰ ਗੱਡੀ ਨੂੰ ਚਲਾਊਗਾ ਨਾ, ਜਿਹੜਾ ਵੈਨ ਨੂੰ ਚਲਾਊ, ਉਹਨੇ ਮੌਕੇ ਤੇ ਮਾਰਿਆ ਜਾਣਾ।
ਹਾਂ ਹਾਂ, ਅੱਛਾ, ਹਾਂ ਹਾਂ ਹਾਂ, ਅੱਛਾ ਅੱਛਾ, ਤੂੰ ਮੇਰਾ ਯਾਰ ਹੈ ਨਾ,
ਇਹਦੇ ਵਿੱਚ ਕਿਹੜੀ ਸ਼ੱਕ ਵਾਲੀ ਗੱਲ?
ਫਿਰ ਵੈਨ ਤੂੰ ਚਲਾਇਆ ਕਰ।
ਘੁੱਲਿਆ, ਬਾਜ ਆ ਜਾ, ਬਾਜ।
ਆਪੇ ਨੇ ਕਿਹਾ ਜਿਹੜੀ ਗੱਲ ਦਾ ਜਵਾਬ, ਫਿਰ ਬਾਜ ਆ ਜਾ ਬਾਜ।
ਅੱਛਾ ਗੱਲ ਸੁਣ ਘੁੱਲਿਆ, ਵਿਆਹ ਕਰਾਉਣਾ ਤੇ ਬੰਦੇ ਨੂੰ ਪੜ੍ਹਿਆ ਲਿਖਿਆ ਹੋਣਾ ਚਾਹੀਦਾ।
ਹਾਂ, ਮੈਂ ਪੜ੍ਹਿਆ ਲਿਖਿਆ, ਟਾਈ ਸ਼ਾਈ ਲਾਈ ਹੈ।
ਉਹ ਟਾਈ ਸ਼ਾਈ ਲਾਉਣ ਨਾਲ ਕੋਈ ਬੰਦਾ ਪੜ੍ਹਿਆ ਲਿਖਿਆ ਥੋੜਾ ਹੁੰਦਾ।
ਆਹੋ, ਪੜ੍ਹਿਆ ਹੋਗਾ ਟਾਈ ਨਾਲ, ਲਿਖਿਆ ਹੋਗਾ ਸ਼ਾਹੀ ਨਾਲ।
ਉਹ ਕਿੱਦਾਂ? ਓਏ ਹੋਏ, ਉਹ ਸ਼ਾਈ ਨਾਲ ਪੜ੍ਹਿਆ ਲਿਖਿਆ ਨਹੀਂ ਹੁੰਦਾ।
ਜ਼ਮਾਨਾ ਕੰਪੀਟੀਸ਼ਨ ਗੱਲ, ਅੰਗਰੇਜ਼ੀ ਬੋਲ ਕੇ ਵੇਖ ਲੈ।
ਆਉਂਦੀ ਤੈਨੂੰ ਅੰਗਰੇਜ਼ੀ?
ਆਹੋ।
ਚੱਲ ਬੋਲ ਕੇ ਸੁਣਾ।
If you trouble me, I will difficult you. You come to my house, I will drink you. Let Pepsi, Campa Cola, Coca-Cola.
Shut up!
And thumbs up, seven up, plug Pana, and page Kush, sharing and plug, Lemon Rose, ginger, Fanta, good for India, you macha, macha.
bus ਬਸ ਕਰ ਭਰਾ, ਓ ਬਸ ਕਰ, ਓ ਬਸ ਕਰ, ਓ ਬਸ।
ਹੁਣ ਬੋਲ ਅੰਗਰੇਜ਼ੀ।
ਮੈਨੂੰ ਪਤਾ ਲੱਗ ਗਿਆ ਤੈਨੂੰ ਅੰਗਰੇਜ਼ੀ ਆਉਂਦੀ, ਪਤਾ ਲੱਗ ਗਿਆ ਮੈਨੂੰ ਅੰਗਰੇਜ਼ੀ ਆਉਂਦੀ।
ਆਹੋ, ਤੇ ਹੁਣ ਕੁੜੀ ਨਹੀਂ ਹੈਗੀ ਤੇਰੀ ਨਜ਼ਰ 'ਚ?
ਕੁੜੀ, ਅੱਛਾ ਮੈਂ ਝਾਈ ਨਾਲ ਗੱਲ ਕਰੂੰਗਾ।
ਉਹ ਮੈਨੂੰ ਤਾਂ ਕੁੜੀ ਨਹੀਂ ਹੈਗੀ ਕੋਈ ਤੇਰੀ ਨਜ਼ਰ 'ਚ?
ਮੇਰੀ ਨਜ਼ਰ 'ਚ ਕੁੜੀ ਇੱਕ ਹੈਗੀ ਆ, ਹੋਰ ਤੈਨੂੰ 15 16 ਚਾਹੀਦੀਆਂ ਵਾ।
ਇੱਕੋ ਹੀ ਹੈਗੀ। ਮੈਂ ਕਿਹਾ 15 ਸਾਲਾਂ ਹੁਣ ਇੱਕ ਸਿਲੈਕਟ ਕਰਨੀ।
ਮੂੰਹ ਵੇਖਿਆ ਵੱਡੇ ਸੰਜੇ ਦੱਤ ਦਾ, ਤੂੰ ਮੇਰੇ ਮੂੰਹ ਨੂੰ ਕੀ ਹੋਇਆ?
ਆਪਣਾ ਮੂੰਹ ਨੀ ਵੇਖਦਾ ਜੇ ਫੁੱਟਬਾਲ ਪੈਂਚਰ ਆਇਆ ਹੁੰਦਾ, ਫੂਕ ਨਿਕਲ ਜਾਂਦੀ ਸਾਰੀ।
ਬਾਹਰ ਆ, ਬਾਹਰ ਆ ਘੁੱਲਿਆ, ਬਾਹਰ ਆ।
ਚੱਲ ਇੱਕੋ ਹੀ ਕੁੜੀ ਠੀਕ ਹੈ, ਇੱਕੋ ਹੀ।
ਅੱਛਾ ਘੁੱਲਿਆ, ਉਹ ਕੁੜੀ ਆ ਨਾ, ਉਹ ਜਿਹੜੀ ਕੁੜੀ ਆ,
ਹਾਂ ਹਾਂ, ਉਹ ਵੱਡੀ ਉਮਰ ਦੀ,
ਉਹ ਨਹੀਂ, ਉਹ ਜਿਹੜੀ ਕੁੜੀ ਆ ਨਾ,
ਉਹ ਪਹਿਲੋਂ ਵਿਆਹੀ ਹੈ।
ਓਏ ਉਹ ਜਿਹੜੀ ਕੁੜੀ ਆ ਨਾ,
ਆਹੋ, ਦੱਸ ਸਹੀ।
ਉਹਨੂੰ ਗਾਣੇ ਸੁਣਨ ਦਾ ਬੜਾ ਸ਼ੌਂਕ ਆ।
ਤੇ ਸੁਣੀ ਜਾ, ਮੈਨੂੰ ਕੀ ਇਤਰਾਜ਼ ਹੈ, ਸਾਰੇ ਸੁਣਦੇ।
ਓਏ ਉਹ ਕਹਿੰਦੀ ਮੈਂ ਉਸ ਮੁੰਡੇ ਨਾਲ, ਉਸ ਬੰਦੇ ਨਾਲ ਵਿਆਹ ਕਰਾਉਣਾ।
ਬੰਦੇ ਨਾਲ ਨਹੀਂ, ਮੁੰਡੇ ਨਾਲ ਕਹਿ।
ਠੀਕ ਆ, ਠੀਕ ਆ, ਮੈਨੂੰ ਪਤਾ ਤੂੰ ਮੁੰਡਾ।
ਹਾਂ ਹਾਂ, ਹੌਲੀ ਬੋਲ, ਕਿਤੇ ਅੰਗਰੇਜ਼ ਵਾਲੀ ਜਸਵੰਤ ਸ਼ੀਲਾ ਆਏ ਕਿਤੇ ਉਹਨਾਂ ਦਾ ਚਾਂਸ ਨਾ ਬਣ ਜਾਏ।
ਉਹ ਕਹਿੰਦੀ ਮੈਂ ਉਸ ਮੁੰਡੇ ਨਾਲ ਵਿਆਹ ਕਰਾਉਣਾ ਜਿਹਨੂੰ ਗਾਉਣਾ ਆਉਂਦਾ ਹੋਵੇ।
ਮੇਰੇ ਨਾਲ ਸਿੱਧੀ ਗੱਲ ਕਰ।
ਚੱਲ ਠੀਕ ਹੈ, ਸੁਣਾ।
ਨਹੀਂ, ਕੀ ਸੁਣਾਵਾਂ? ਕੁੜੀ ਗਾਣੇ ਸੁਣਦੀ ਸ਼ੌਕੀਨ ਹੈ ਤੇ ਮੈਨੂੰ ਗਾਣੇ ਆਉਂਦੇ ਨੇ।
ਤੈਨੂੰ ਗਾਣੇ ਆਉਂਦੇ ਆ?
ਆਹੋ, ਤੈਨੂੰ ਮੈਂ ਨੀ ਤੈਨੂੰ ਗਾਣਾ ਸੁਣਾਉਣਾ।
ਚੱਲ ਸੁਣਾ ਗਾਣਾ। ਪਰ ਮੈਨੂੰ ਕਿਹੜੀ ਗੱਲ ਸੁਣਾਉਣਾ?
ਮੈਂ ਤੈਨੂੰ ਗਾਣਾ ਨਹੀਂ ਸੁਣਾਉਣਾ।
ਉਹ ਮੈਨੂੰ ਖੁਰਕ ਪਈ ਆ।
ਮੈਂ ਤੈਨੂੰ ਗਾਣਾ ਨਹੀਂ ਸੁਣਾਉਣਾ।
ਪਰ ਕਿਹੜੀ ਗੱਲ ਸੁਣਾਵਾਂ?
ਜੇ ਮੈਂ ਤੈਨੂੰ ਗਾਣਾ ਸੁਣਾਇਆ, ਤੂੰ ਕੁੜੀ ਨੂੰ ਸੁਣਾ ਦੇਣਾ, ਮੈਂ ਫੇਰ ਕੁਆਰਾ ਰਹਿ ਜਾਣਾ।
ਆਹੋ, ਉਹ ਮੈਂ ਤੇਰਾ ਵਿਚੋਲਾ, ਮੈਂ ਤੇਰਾ ਇਮਤਿਹਾਨ ਲੈਣਾ ਵੀ ਤੈਨੂੰ ਗਾਉਣਾ ਆਉਂਦਾ ਕਿ ਨਹੀਂ ਆਉਂਦਾ।
ਅੱਛਾ ਅੱਛਾ, ਏਦਾਂ ਕਹਿ। ਹਾਂ, ਏਦਾਂ ਫਿਰ ਮੈਨੂੰ ਬੜੇ ਵਿਆਹ ਕਰਾਉਣ ਵਾਸਤੇ ਤੇ ਲੋਕੀ ਇੰਨੀਆਂ ਕੁਰਬਾਨੀਆਂ ਦੇ ਦਿੰਦੇ, ਮੈਂ ਗਾ ਨਹੀਂ ਸਕਦਾ।
ਚੱਲ ਠੀਕ ਹੈ, ਸੁਣਾ ਗਾਣਾ।
ਉਹ ਗਾਣਾ ਆਉਂਦਾ ਹੀ ਉਹ
ਚੱਲ ਭਾਬੀ ਵਾਲਾ ਸੁਣਾ।
ਮੈਂ ਵਿਆਹ ਹੋ ਜਾਊਗਾ, ਭਾਵੇਂ ਕੱਚਾ ਹੀ ਹੋ ਜਾਏ, ਪੱਕਾ ਬਾਅਦ ਚ ਕਰ ਲੈ।
ਮੈਂ ਕਿਹਾ ਪੱਕਾ। ਚੱਲ ਚੱਲ ਠੀਕ ਹੈ, ਸੁਣਾ। ਹਾਂ,
ਕੁਕੜੀ।
ਉਹ ਸਿਰੇ ਲਾਏ ਰੋਣ ਦੀ ਨਾ ਗੱਲ ਕਰ, ਹੱਸ ਕੇ ਸੁਣਾ।
ਅੱਛਾ, ਆਪੇ ਰਵਾਈ ਜਾਂਦੇ, ਆਪੇ ਚੁੱਪ ਕਰਾਈ ਜਾਂਦੇ।
ਚੱਲ।
ਕੁਕੜੀ ਉਹ ਲੈਣੀ ਜਿਹੜੀ ਤਾਨੇ ਦਿੰਦੀ ਏ, ਸਹੁਰੇ ਨਹੀਂ ਜਾਣਾ ਸੱਟ ਆਂਡੇ ਦਿੰਦੀ।
ਬੰਦ ਕਰ, ਓਏ ਬੰਦ ਕਰ। ਉਹ ਜੇ ਇਹੋ ਜਿਹੇ ਗਾਣੇ ਬੋਲਦਾ ਰਿਹਾ ਤੇ ਤੇਰੇ ਨਾਲ ਕਿਹੜਾ ਵਿਆਹ ਕਰਾਊਗਾ?
ਉਹ ਕਿਹੜਾ ਨਹੀਂ, ਕਿਹੜੀ ਕਹੋ ਮੈਂ ਮੁੰਡਾ।
ਗਾਣਾ ਇਹ ਤੇ ਹੋ ਗਿਆ ਤੂੰ ਫੇਰ।
ਅੱਛਾ।
ਕੋਈ ਤੈਨੂੰ ਸ਼ੇਰ ਆਉਂਦਾ?
ਸ਼ੇਰ?
ਹਾਂ।
ਸ਼ੇਰ ਵੀ ਬੜੇ ਆਉਂਦੇ ਨੇ। ਚਿੜੀ ਉੱਡੀ ਅੰਬ ਤੋਂ।
ਵਾਹ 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 ਵਾਹ। ਚਿੜੀ ਉੱਡੀ ਅੰਬ ਤੋਂ।
ਚਿੜੀ ਉੱਡੀ ਅੰਬ ਤੋਂ।
ਚਿੜੀ ਉੱਡੀ ਅੰਬ ਤੋਂ, ਵਾਹ ਵਾਹ।
ਚਿੜੀ ਉੱਡੀ ਅੰਬ ਤੋਂ।
ਓਏ ਅੱਗੇ ਵੀ ਬੋਲ।
ਫਿੱਟੇ ਮੂੰਹ ਤੇਰਾ, ਬਹਿ ਤੇ ਲੈਣ ਦੇ ਉਹਨੂੰ। ਵਿੱਚ ਬੋਲੀ ਜਾਂਦਾ, ਵਿੱਚ ਬੋਲੀ ਜਾਂਦਾ। ਇਹ ਵੀ ਨਹੀਂ ਠੀਕ।
ਠੀਕ ਕਿੱਥੋਂ? ਅੱਛਾ, ਹੋਰ ਸੁਣਾ।
ਹੋਰ ਕੀ ਸੁਣਾਵਾਂ?
ਹੋਰ ਤੈਨੂੰ ਮਾਹੀਆ ਆਉਂਦਾ?
ਮਾਹੀਆ ਮੈਨੂੰ ਤੇ ਭਾਈਆ ਵੀ ਆਉਂਦਾ।
ਮੈਂ ਭਾਈਏ ਨੂੰ ਕੀ ਕਰਨਾ ਵਾ?
ਹਾਂ।
ਤੂੰ ਮਾਹੀਆ ਸੁਣਾ।
ਮਾਹੀਆ ਕਿਹੜਾ?
ਓਹੋ ਹੀ, ਸੋਨੇ ਦਾ ਕਿੱਲ ਮਾਹੀਆ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਦਿਲ ਮਾਹੀਆ।
ਹਾਂ। ਅੱਛਾ ਅੱਛਾ, ਮਾਹੀਆ ਬਹੁਤ ਅਮੀਰ ਹੈ, ਸੋਨੇ ਦਾ ਕਿੱਲ ਮਾਹੀਆ।
ਜਿਹੜੀ ਮੈਂ ਗੱਲ ਕਰਦਾ ਨਾ, ਉਹ ਪੂਰੀ ਕਰਿਆ ਕਰ।
ਅੱਛਾ, ਫਿਰ ਮੇਰੇ ਪਿੱਛੇ ਪਿੱਛੇ ਬੋਲਣਾ ਈ।
ਹਾਂ, ਠੀਕ ਹੈ, ਪਿੱਛੇ ਪਿੱਛੇ ਬੋਲੂੰਗਾ।
ਇਹ ਵਿਆਹ ਹੋ ਜਾਏਗਾ ਫਿਰ।
ਮੈਂ ਕਿਹਾ ਫਸਟ ਕਲਾਸ।
ਉਹ ਭਾਵੇਂ ਸੈਕੰਡ ਕਲਾਸ ਹੀ ਹੋ ਜਾਏ।
ਚੱਲ ਚੱਲ ਸੁਣਾ।
ਵਿਆਹ ਹੋਣਾ ਚਾਹੀਦਾ। ਸੋਨੇ ਦਾ ਕਿੱਲ ਮਾਹੀਆ।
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 ਇੰਨਾ ਨਾ ਕਿੱਲ ਮਾਹੀਆ। ਜਿੱਦਾਂ ਮੈਂ ਪਿਆਰ ਨਾਲ ਕਹਿੰਦਾ, ਸੋਨੇ ਦਾ ਕਿੱਲ ਮਾਹੀਆ।
ਸੋਨੇ ਦਾ ਕਿੱਲ ਮਾਹੀਆ।
ਸਾਡੇ ਘਰ ਰੌਲਾ ਪੈ ਗਿਆ।
ਓਏ ਉਹ ਕਾਹਦਾ?
ਆਇਆ ਬਿਜਲੀ ਦਾ ਬਿੱਲ ਮਾਹੀਆ।
ਉਹ ਗੱਲ ਸੁਣ ਘੁੱਲਿਆ।
ਇੱਧਰ ਆ ਕੇ ਬਹਿ। ਹਾਂ।
ਬਿਜਲੀ ਦਾ ਬਿੱਲ ਤੇ ਸਾਡੇ ਘਰ ਵੀ ਆਉਂਦਾ ਵਾ।
ਅੱਛਾ।
ਪਰ ਕਦੀ ਰੌਲਾ ਨਹੀਂ ਪਿਆ।
ਅੱਛਾ, ਬਿੱਲ ਆਉਂਦਾ, ਰੌਲਾ ਨਹੀਂ ਪਿਆ।
ਨਾ।
ਮੈਂ ਸਮਝ ਗਿਆ।
ਕੀ ਸਮਝ ਗਿਆ ਤੂੰ?
ਤੁਸੀਂ ਫਿਰ ਕੁੰਡੀ ਲਾਂਦੇ ਹੋਗੇ ਹੋਰ।
ਘੁੱਲਿਆ, ਗੱਲ ਸੁਣ ਲੈ, ਬਾਜ ਆ ਬਾਜ, ਤੂੰ ਮੇਰੀ ਸਵੇਰ ਦੀ ਬੇਇੱਜ਼ਤੀ ਕਰਨ ਡਿਆ।
ਮੈਂ ਤਾਂ ਕੱਲ੍ਹ ਦੀ ਕਰਨ ਡਿਆ। ਕੀ ਕਿਹਾ ਈ?
ਮੇਰਾ ਦਿਲ ਕਰਦਾ ਮੈਂ ਤੇਰੇ ਵੱਟ ਕੇ ਮੂੰਹ ਤੇ ਚਪੇੜ ਮਾਰਾਂ।
ਤੇਰਾ ਦਿਲ ਕਰਦਾ ਨਾ, ਮੈਂ ਮਾਰ ਦੇਣਾ।